ਇਹ ਜੀ ਪੂਰੇ ਵਾਲਮੀਕੀ ਸਮਾਜ ਕੋ ਲੋਕ ਪੂਰੇ ਦੇਸ਼ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮेश्वर ਭਗਵਾਨ ਵਾਲਮੀਕੀ ਮਹਾਰਾਜ ਔਰ ਪਾਵਨ ਵਾਲਮੀਕੀ ਤੀਰਥ ਦੇ ਆਸਥਾ ਔਰ ਸ਼ਰਧਾ ਹੈ ਉਹਨਾਂ ਵੱਲੋਂ ਇਹ ਕੋ ਰੋਸ ਮਜ਼ਾਰਾ ਕੀਤਾ ਜਾ ਰਿਹਾ ਹੈ ਮਸਲਾ ਕੀ ਹੈ ਜੀ ਮਸਲਾ ਹੈ ਜੀ ਪਾਵਨ ਵਾਲਮੀਕੀ ਤੀਰਥ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤੋ ਹੁੰਦੇ ਨੇ ਜਿਹੜੇ ਘਟੋ-ਘਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰ ਦੇ ਮੂਰਤੀ ਦੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਸੀ ਕਰਨ ਦੇ ਕਾਰਨ ਕੀ ਹੈ ਹਰ ਵਾਰ ਬੇਅਦਬੀ ਕਾਰਨ ਇੱਕੋ ਹੀ ਆ ਕਿ ਉੱਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉੱਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜਿਵੇਂ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਆਉਂਦਾ ਉਹ ਸਿਰਫ ਆਪਣਾ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ ਮੈਂ ਕਹਾਂ ਜੀ ਸਰਕਾਰੇ ਜੀ ਬਰਾਬਰ ਦੇ ਦੋਸ਼ੀ ਚੋਖੋ ਦੇਖੋ ਸ਼ਾਇਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸ਼ਾਇਨ ਬੋਰਡ ਦੀ ਬਣਦੀ ਆ ਕਿ ਉੱਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਿਸ ਉਹਨਾਂ ਨੂੰ ਲੈਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾਦਰਜ ਹੋਣਾ ਚਾਹੀਦਾ ਆ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰੇਗਾ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਾਲਮੀਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੋਰਡ ਦੀ ਤਾਕਤ ਹੈ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਮੇਰਾ ਨਾਮ ਹੈ ਸ਼ਸ਼ੀ ਗੈਲਾ ਜੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀਕੀ ਕਿਰਦੈਕਸ਼ਨ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦੇਣ ਕਿੱਥੇ ਪਾਵਨ ਵਾਲਮੀਕੀ ਤਰਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇਹ ਕੌਮ ਪ੍ਰਕਾਸ਼ ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਨਾਥ ਜਿਹੜਾ ਕਿ ਬਾਬਾ ਕਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾ ਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਤਿਰਫ ਦੇ ਉੱਤੇ ਉਹਨੂੰ ਕਦੀ ਵੀ ਬਾਲਮਿਤੀ ਅਨੁਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਮੁੰਡਾ ਗਰਦੀ ਕੀਤੀ ਹੈ ਹਮੇਸ਼ਾ ਹੀ ਇੱਥੇ ਮਰਾਦਾ ਭੰਕਰਣ ਚ ਪਹਿਲਾ ਹੱਥ ਜਿਹੜਾ ਉਹ ਪ੍ਰਕਾਸ਼ ਗੱਬਰ ਨਾ ਰਿਹਾ ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਹੀ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੁੜਾ ਜੇ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮਰਿਆਦਾ ਨਾਲ ਝੰਡਾ ਚੜਾਇਆ ਦੱਸੋ ਇਹ ਕਿਹੜੀ ਮਰਿਆਦਾ ਧੱਕੇ ਵਜ ਰਹੇ ਕੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮਰਿਆਦਾ ਮਰਿਆਦਾ ਚ ਉਹ ਲੋਕ ਰਹਿ ਨਹੀਂ ਸਕਦੇ ਮਰਿਆਦਾ ਉਹਨਾਂ ਨੇ ਭੰਨ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋਣ ਤੱਕ ਚੱਲੂਗਾ ਜੋ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਸਿੱਖ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਇਹ ਕਹਿੰਦਾ ਭਾਵਾ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਹੈ ਵਾਲਮੀਕੀ ਮਹਾਰਾਜ ਚ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਹ ਸਿਰਫ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਧੀਰਸਾ ਜਾਤ ਕਰਾਇਆ ਜਿਨ੍ਹਾਂ ਨੇ ਭੁਖਰਤ ਹਲਾ ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਧੀਰਸ ਨੂੰ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਔਰ ਸੰਗਠਨਾ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉੱਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਉਹ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ ਅਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂਕ ਬੈਠੀ ਆ ਇਹ ਸਰਕਾਰ ਦਾ ਅਸੀਂ ਫੇਲੀਅਰ ਮੰਨਦੇ ਆ ਉਹ ਸਰਕਾਰ ਨੂੰ ਇਹ ਪਤਾ ਲੱਗ ਜਾਊਗਾ ਕਿ ਵਾਕਈ ਉਹ ਜਿਹੜਾ ਵਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਹੈ ਇਹ ਫਰਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏਗਾ